ਸਤਿ ਸ਼੍ਰੀ ਅਕਾਲ, ABP ਸਾਂਝਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨ ਸੋਢੀ ਤੇ ਅੱਜ ਖੇਤੀਬਾੜੀ ਦੀਆਂ ਖਬਰਾਂ 'ਚ ਅਸੀਂ ਗੱਲ ਕਰਾਂਗੇ ਮੱਕੀ ਦੀ ਕਟਾਈ ਕਰਨ ਵਾਲੀ ਮਸ਼ੀਨ ਦੀ। ਕਣਕ ਝੋਨੇ ਤੋਂ ਬਾਅਦ ਹੁਣ ਸੂਬੇ 'ਚ ਮੱਕੀ ਦੀ ਕਟਾਈ ਕਰਨ ਦੀ ਮਸ਼ੀਨ ਆ ਗਈ ਹੈ। ਇਹ ਮਸ਼ੀਨ ਕਟਾਈ ਦੇ ਨਾਲ-ਨਾਲ ਛੱਲੀਆਂ ਦੇ ਦਾਣੇ ਵੀ ਕੱਢੇਗੀ। ਇਸ ਦੀ ਵਰਤੋਂ ਨਾਲ ਲੇਬਰ ਦਾ ਖਰਚਾ ਬਚੇਗਾ ਤੇ ਨਾਲ ਹੀ ਸਮੇਂ ਦੀ ਬਚਤ ਵੀ ਹੋਵੇਗੀ।
ਸੂਬੇ ਵਿੱਚ ਮੱਕੀ ਦੀ ਫਸਲ ਦੀ ਕਾਸ਼ਤ ਹੋਰਨਾਂ ਫਸਲਾਂ ਦੇ ਮੁਕਾਬਲੇ ਘੱਟ ਹੁੰਦੀ ਹੈ। ਮੱਕੀ ਦੀ ਕਾਸ਼ਤ ਘੱਟ ਹੋਣ ਦੇ ਕਈ ਕਾਰਨ ਨੇ, ਜਿਨ੍ਹਾਂ ਵਿੱਚੋਂ ਲੇਬਰ ਦੀ ਘਾਟ ਅਤੇ ਮੱਕੀ ਲਈ ਮਸ਼ੀਨਰੀ ਦਾ ਨਾ ਹੋਣਾ ਵੀ ਇੱਕ ਕਾਰਨ ਹੈ। ਇਸ ਲਈ ਜ਼ਿਆਦਾਤਰ ਕਿਸਾਨ ਮੱਕੀ ਦੀ ਫਸਲ ਦੀ ਕਾਸ਼ਤ ਕਰਨ ਤੋਂ ਕੰਨੀ ਹੀ ਕਤਰਾਉਂਦਾ ਹੈ। ਪਰ ਹੁਣ ਕਿਸਾਨ ਮੱਕੀ ਦੀ ਖੇਤੀ ਵੱਲ ਉਤਸ਼ਾਹਿਤ ਹੋਣਗੇ। ਜੀ ਹਾਂ, ਸੁਣ ਕੇ ਹੈਰਾਨ ਨਾ ਹੋਵੋ, ਕਿਉਂਕਿ ਹੁਣ ਮੱਕੀ ਦੀ ਫਸਲ ਲਈ ਨਵੀਂ ਅਤੇ ਪਹਿਲੀ ਕੰਬਾਈਨ ਤਿਆਰ ਹੋ ਚੁੱਕੀ ਹੈ। ਇਹ ਮਸ਼ੀਨ ਮੱਕੀ ਦੀ ਖੜੀ ਫਸਲ ਨੂੰ ਕੱਟਣ ਦੇ ਨਾਲ-ਨਾਲ ਛੱਲੀਆਂ ਤੋਂ ਦਾਣਿਆਂ ਨੂੰ ਅਲੱਗ ਕਰਨ ਦਾ ਕੰਮ ਵੀ ਕਰੇਗੀ। ਇਹ ਮਸ਼ੀਨ ਮੱਕੀ ਦੇ ਦਾਣਿਆਂ ਨੂੰ ਕਣਕ ਅਤੇ ਜ਼ੀਰੀ ਦੀਆਂ ਫਸਲਾਂ ਵਾਂਗ ਟੈਂਕ ਰਾਹੀਂ ਟਰੱਕ ਟਰਾਲੀ ਵਿੱਚ ਪਾਉਣ ਦੀ ਸਮਰੱਥਾ ਵੀ ਰੱਖਦੀ ਹੈ। ਇਹ ਮਸ਼ੀਨ ਮੱਕੀ ਦੇ ਨਾਲ ਸੂਰਜਮੁਖੀ ਦੀ ਖੇਤੀ ਲਈ ਵੀ ਬਹੁਤ ਫਾਇਦੇਮੰਦ ਹੈ।
ਕਿਉਂ ਲੇਬਰ ਦੀ ਬਹੁਤ ਘਾਟ ਆ। ਜ਼ਿਮੀਂਦਾਰਾਂ ਦੇ ਮੁੰਡਿਆਂ ਖਾਤਰ ਏਸੀ ਕੈਬਨ ਤੇ ਬਹੁਤ ਸਸਤੀ। ਇਹਦੇ ਨਾਲ ਝੋਨਾ, ਕਣਕ, ਸਰਕਾਰ ਕਹਿ ਰਹੀ ਆ ਮੱਕੀ ਵੱਲ ਉਹ ਪਾਣੀ ਦਾ ਬਹੁਤ ਥੱਲੇ ਜਾ ਰਿਹਾ। ਸੂਰਜਮੁਖੀ ਤੇ ਮੱਕੀ ਨਾਲ ਦੀ ਨਾਲ ਇਹ ਕੋਈ ਲੇਬਰ ਦੀ ਇੰਨੀ ਬੱਚਤ ਆ ਜੀ, ਤੁਸੀਂ ਸੋਚ ਵੀ ਨਹੀਂ ਸਕਦੇ ਜੀ। ਤੇ ਏਸੀ ਕੈਬਨ ਆ ਤੇ ਬਹੁਤ ਹੀ ਸਸਤੀ ਤੇ ਬਹੁਤ ਹੀ ਵਧੀਆ ਕੁਆਲਿਟੀ ਬਣਾਈ ਆ, ਜਿਹੜੀ ਪੁੱਤ ਲਊ ਤੇ ਪੋਤਾ ਵਰਤੂਗਾ ਜੀ।
ਆਓ ਦਸੀਏ ਮੱਕੀ ਦੀ ਇਹ ਕੰਬਾਈਨ ਤੁਹਾਡੇ ਲਈ ਕਿੰਜ ਲਾਹੇਵੰਦ ਹੈ। ਮੱਕੀ ਦੀ ਕੰਬਾਈਨ ਦੇ ਫਾਇਦੇ। ਮੱਕੀ ਦੀ 1 ਏਕੜ ਫਸਲ ਨੂੰ ਕੱਟਣ ਅਤੇ ਦਾਣੇ ਕੱਢਣ ਦਾ ਕੰਮ ਸਿਰਫ 1 ਘੰਟੇ ਵਿੱਚ ਕਰਦੀ ਹੈ, ਉਹ ਵੀ ਮਹਿਜ਼ 8 ਲੀਟਰ ਡੀਜ਼ਲ ਦੀ ਖਪਤ ਵਿੱਚ। ਲੇਬਰ ਰਾਹੀਂ ਮੱਕੀ ਦੀ ਕਟਾਈ। 20 ਬੰਦੇ ਮੱਕੀ ਦੀ ਫਸਲ ਕੱਟਣ ਅਤੇ ਛੱਲੀਆਂ ਤੋੜਨ ਦੇ ਕੰਮ ਨੂੰ ਕਰੀਬ 2 ਘੰਟੇ ਵਿੱਚ ਕਰਦੇ ਨੇ ਅਤੇ ਦਾਣੇ ਕੱਢਣ ਦਾ ਕੰਮ ਅਲੱਗ ਤੋਂ ਕਰਨਾ ਪੈਂਦਾ ਹੈ। ਮੱਕੀ ਦੇ ਦਾਣਿਆਂ ਦੀ ਕੁਆਲਿਟੀ ਵਧੀਆ ਬਣਾਉਂਦੀ ਹੈ। ਡਰਾਈਵਰ ਲਈ ਏਸੀ ਸੀਟ ਦਾ ਪ੍ਰਬੰਧ ਹੈ। ਮਲਟੀਪਰਪਸ ਸਿਸਟਮ ਦੀ ਵਿਸ਼ੇਸ਼ਤਾ ਨਾਲ ਹਰੇਕ ਫਸਲ ਲਈ ਲਾਹੇਵੰਦ ਹੈ। ਆਓ ਹੁਣ ਗੱਲ ਕਰਦੇ ਹਾਂ ਇਸ ਮਸ਼ੀਨ ਦੀ ਕੀਮਤ ਬਾਰੇ। ਇਹ ਮਸ਼ੀਨ ਦੋ ਤਰ੍ਹਾਂ ਦੀ ਮਿਲਦੀ ਹੈ, ਇੱਕ ਜੋ ਸਿਰਫ ਮੱਕੀ ਅਤੇ ਸੂਰਜਮੁਖੀ ਲਈ ਲਾਹੇਵੰਦ ਹੈ ਅਤੇ ਇਸ ਦੀ ਕੀਮਤ ਕਰੀਬ 18 ਲੱਖ ਰੁਪਏ ਹੈ।
ਅਤੇ ਦੂਜੀ ਜਿਹੜੀ ਸਾਰੀ ਫਸਲਾਂ ਦੀ ਕਟਾਈ ਕਰਦੀ ਹੈ। ਇਸ ਕੰਬਾਈਨ ਦਾ ਮੁੱਲ ਕਰੀਬ 23 ਲੱਖ ਰੁਪਏ ਹੈ। ਬੇਸ਼ੱਕ ਮਸ਼ੀਨ ਕਾਫੀ ਫਾਇਦੇਮੰਦ ਹੈ, ਪਰ ਮਹਿੰਗੀ ਹੋਣ ਕਾਰਨ ਕਿਸਾਨ ਸਬਸਿਡੀ ਦੀ ਮੰਗ ਕਰ ਰਹੇ ਨੇ।
ਇਹ ਮਸ਼ੀਨ ਸਾਨੂੰ ਜ਼ਿਮੀਂਦਾਰਾਂ ਨੂੰ ਬਹੁਤ ਲੇਬਰ ਤੋਂ ਆਪਦਾ ਫਾਇਦੇਦਾਰ ਆ ਜੀ। ਆਪਦਾ ਇਹ ਸਾਨੂੰ ਖੜੀ ਫਸਲ ਨੂੰ ਸਾਡੇ ਫੁੱਲ ਫੁੱਲ ਕੱਟ ਕੇ ਆਪਦਾ ਸਾਡੇ ਆਪਦਾ ਟਰਾਲੀਆਂ ਵਿੱਚ ਪਾ ਦਿੰਦੀ ਹੈ ਜੀ। ਅਸੀਂ ਜਾਣੀ ਸਰਕਾਰ ਤੋਂ ਇਹਦੇ ਬਾਰੇ ਸਬਸਿਡੀ ਮੰਗਦੇ ਹਾਂ ਜੀ। ਇੰਨੇ ਪੈਸੇ ਅਸੀਂ ਲਾ ਕੇ ਖਰੀਦਣ ਯੋਗ ਹੈ ਨਹੀਂ।
ਪਾਣੀ ਦਾ ਲੈਵਲ ਡਾਊਨ ਹੀ ਡਾਊਨ ਜਾ ਰਿਹਾ ਔਰ ਗੌਰਮੈਂਟ ਦੀ ਵੀ ਮੰਗ ਇਹੀ ਹੈ, ਜਿਵੇਂ ਕਿ ਮੱਕੀ ਦੇ ਬੀਜਾਂ ਉੱਪਰ ਸਬਸਿਡੀ ਆ ਰਹੀ ਹੈ, ਅਸੀਂ ਵੀ ਗੌਰਮੈਂਟ ਨੂੰ ਮੰਗ ਕਰਦੇ ਹਾਂ ਵੀ ਮਸ਼ੀਨ ਦੇ ਉੱਪਰ ਸਬਸਿਡੀ ਆਵੇ। ਸਬਸਿਡੀ ਆਵੇ ਤਾਂ ਕਿਸਾਨਾਂ ਦਾ ਰੁਝਾਨ ਇਹਦੇ ਵੱਲ ਵਧੂਗਾ, ਵਧੇਗਾ ਤਾਂ ਮੱਕੀ ਵੱਲ ਆਪਣੇ ਆਪ ਹੀ ਕਿਸਾਨਾਂ ਨੇ ਤੁਰ ਪੈਣਾ, ਜੀਰੀ ਦਾ ਕੰਮ ਘੱਟ ਜਾਣਾ, ਪਾਣੀ ਦਾ ਲੈਵਲ ਆਪਣਾ ਬਚ ਰਹਿਣਾ।
ਝੋਨੇ ਦੀ ਫਸਲ ਲਈ ਪਾਣੀ ਦੀ ਵਧੇਰੇ ਲੋੜ ਪੈਂਦੀ ਹੈ, ਜਿਸ ਕਾਰਨ ਪਾਣੀ ਦਾ ਪੱਧਰ ਲਗਾਤਾਰ ਹੇਠਾਂ ਜਾ ਰਿਹਾ ਹੈ, ਜਦਕਿ ਮੱਕੀ ਦੀ ਫਸਲ ਲਈ ਪਾਣੀ ਦੀ ਬਹੁਤ ਘੱਟ ਲੋੜ ਪੈਂਦੀ ਹੈ। ਇੰਨਾ ਹੀ ਨਹੀਂ, ਮੱਕੀ ਦੀ ਫਸਲ ਦਾ ਝਾੜ ਅਤੇ ਆਮਦਨ ਝੋਨੇ ਦੀ ਫਸਲ ਦੇ ਬਰਾਬਰ ਹੁੰਦੀ ਹੈ। ਇਸ ਲਈ ਸੂਬਾ ਸਰਕਾਰ ਮੱਕੀ ਦੀ ਖੇਤੀ ਨੂੰ ਉਤਸ਼ਾਹਿਤ ਕਰ ਰਹੀ ਹੈ। ਜੇਕਰ ਸਰਕਾਰ ਇਸ ਮਸ਼ੀਨ ਤੇ ਸਬਸਿਡੀ ਦੇ ਦੇਵੇ ਤਾਂ ਕਿਸਾਨਾਂ ਲਈ ਮੱਕੀ ਦੀ ਖੇਤੀ ਵੱਲ ਰੁਝਾਨ ਵਧੇਗਾ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਮਸ਼ੀਨ ਦਾ ਇਜਾਦ ਕੀਤਾ ਗਿਆ। ਮੱਕੀ ਦੀ ਕਟਾਈ ਕਰਨ ਦੇ ਲਈ ਇਹ ਮਸ਼ੀਨ ਬਣਾਈ ਗਈ ਹੈ। ਇਸ ਤੋਂ ਪਹਿਲਾਂ ਕਣਕ ਤੇ ਝੋਨੇ ਦੀ ਰਵਾਇਤੀ ਫਸਲਾਂ ਦੀ ਕਟਾਈ ਦੇ ਲਈ ਮਸ਼ੀਨਾਂ ਆਮ ਤੌਰ ਤੇ ਉਪਲਬਧ ਸਨ, ਪਰ ਮੱਕੀ ਦੀ ਕਟਾਈ ਦੇ ਲਈ ਇੱਕ ਨਵੀਂ ਮਸ਼ੀਨ ਦੀ ਖੋਜ ਕੀਤੀ ਗਈ ਹੈ। ਇਸ ਮਸ਼ੀਨ ਦੇ ਕੀ ਕੀ ਫਾਇਦੇ ਹੋਣਗੇ ਤੇ ਕਿਸ ਤਰ੍ਹਾਂ ਇਸ ਦਾ ਕੰਮ ਕਰਨ ਦਾ ਤੌਰ ਤਰੀਕੇ ਹੋਣਗੇ, ਇਸ ਬਾਬਤ ਗੱਲਬਾਤ ਕਰਨ ਦੇ ਲਈ ਡਾਕਟਰ ਮਨਜੀਤ ਸਿੰਘ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਸਾਡੇ ਨਾਲ ਰਿਸਰਚ ਇੰਜੀਨੀਅਰ ਜੁੜ ਚੁੱਕੇ ਨੇ। ਡਾਕਟਰ ਸਾਹਿਬ, ABP ਸਾਂਝਾ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਇਸ ਮਸ਼ੀਨ ਦੇ ਇਜਾਦ ਦੀ ਲੋੜ ਕਿਉਂ ਪਈ?
ਕਿਉਂਕਿ ਜਿਹੜੀ ਮੱਕੀ ਦੀ ਹਾਰਵੈਸਟਿੰਗ ਕਰਨੀ ਹੈ, ਉਹਦੇ ਚ ਤਿੰਨ ਤਰ੍ਹਾਂ ਦੇ ਆਪਰੇਸ਼ਨ ਕਰਨੇ ਪੈਂਦੇ ਨੇ।
ਜੀ।
ਜਿਵੇਂ ਕਿ ਪਹਿਲਾਂ ਜਿਹੜੀਆਂ ਛੱਲੀਆਂ ਨੇ ਜਾਂ ਜਿਹੜੇ ਉਹ ਭੁੱਟੇ ਆਪਾਂ ਕਹਿੰਦੇ ਹਾਂ ਪੰਜਾਬੀ ਚ, ਉਹਨਾਂ ਨੂੰ ਪਹਿਲਾਂ ਜਿਹੜੇ ਉਹਦੇ ਸਟਾਕਸ ਨੇ ਜਾਂ ਜਿਹੜੇ ਉਹਦੇ ਪਲਾਂਟਸ ਨੇ ਉਹਦੇ ਤੋਂ ਤੋੜਨਾ, ਫਿਰ ਉਸ ਦੇ ਉੱਪਰ ਇੱਕ ਜਿਹੜਾ ਛਿਲਕਾ ਲੱਗਿਆ ਹੁੰਦਾ ਹੈ ਉਹ ਛਿਲਕੇ ਨੂੰ ਉਤਾਰਨਾ, ਤੇ ਫਿਰ ਜਿਹੜਾ ਹੈ ਉਹ ਕੌਬ ਦੇ ਉੱਪਰ ਜਿਹੜੇ ਦਾਣੇ ਲੱਗੇ ਨੇ ਜਾਂ ਸ਼ੈਲਿੰਗ ਕਹਿ ਦਿੰਦੇ ਆ, ਉਹਨਾਂ ਦਾਣਿਆਂ ਨੂੰ ਅਲੱਗ ਕਰਨਾ।
ਜੀ।
ਸੋ ਇਹ ਤਿੰਨ ਕੰਮ ਜਿਹੜੇ ਨੇ, ਇਹਨਾਂ ਤਿੰਨਾਂ ਕੰਮਾਂ 'ਚ ਲੇਬਰ ਦੀ ਰਿਕੁਆਇਰਮੈਂਟ ਜਿਹੜੀ ਹੈ ਕਾਫੀ ਜ਼ਿਆਦਾ ਲੱਗਦੀ ਹੈ। ਜੇ ਆਪਾਂ ਭੁੱਟਿਆਂ ਨੂੰ ਜਾਂ ਛੱਲੀਆਂ ਨੂੰ ਆਪਾਂ ਜਦੋਂ ਪਲਾਂਟਸ ਤੋਂ ਤੋੜਨਾ ਹੈ ਤਾਂ ਤਕਰੀਬਨ ਜਿਹੜਾ ਅਸੀਂ ਅੰਦਾਜ਼ਾ ਲਗਾਇਆ ਉਹ 240 ਮੈਨ ਆਰ ਪ੍ਰਤੀ ਹੈਕਟੇਅਰ ਲੱਗਦੇ ਨੇ।
ਜੀ।
ਤੇ ਉਸ ਤੋਂ ਬਾਅਦ ਜਦੋਂ ਆਪਾਂ ਉਹਦੀ ਡੀ ਹਸਕਿੰਗ ਜਾਂ ਛਿਲਕੇ ਨੂੰ ਲਾਹੁਣਾ ਤੇ ਉਸ ਤੋਂ ਬਾਅਦ ਫੇਰ ਉਹਦਾ ਜਿਹੜਾ ਹੈ ਦਾਣਿਆਂ ਨੂੰ ਅਲੱਗ ਕਰਨਾ, ਸੋ ਉਹਦੇ ਜਿਹੜਾ ਹੈ 5-7 ਮੈਨ ਆਰ ਪ੍ਰਤੀ ਹੈਕਟੇਅਰ ਲੱਗਦੇ ਨੇ। ਇਸ ਤਰ੍ਹਾਂ ਮਿਲਾ ਕੇ 250 ਮੈਨ ਆਰ ਪ੍ਰਤੀ ਹੈਕਟੇਅਰ ਲੱਗਦੇ ਨੇ।
ਜੀ।
ਤੇ ਇਸ ਲੇਬਰ ਦੀ ਜਿਹੜੀ ਹੈ ਹੁਣ ਜਿਵੇਂ ਆਪਾਂ ਦੇਖਿਆ ਹੈ ਕਿ ਲੇਬਰ ਪਿੰਡਾਂ 'ਚ ਮਿਲਣ ਦੀ ਕਾਫੀ ਪ੍ਰੋਬਲਮ ਆ ਰਹੀ ਹੈ। ਸੋ ਇਸ ਮਸ਼ੀਨ ਦੀ ਲੋੜ ਜਿਹੜੀ ਇਜਾਦ ਦੀ ਲੋੜ ਤਾਂ ਪਈ ਵੀ ਲੇਬਰ ਰਿਕੁਆਇਰਮੈਂਟ ਜਿਹੜੀ ਹੈ ਹਾਰਵੈਸਟਿੰਗ 'ਚ ਘਟਾਈ ਜਾਵੇ।
ਕਹਿਣ ਦਾ ਭਾਵ ਇਹ ਹੈ ਕਿ ਲੇਬਰ ਦੀ ਸਮੱਸਿਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆਉਂਦੀ ਹੈ। ਹਰ ਇੱਕ ਖੇਤੀ ਦੇ ਵਿੱਚ ਹੀ ਲੇਬਰ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ ਤੇ ਇਸੇ ਤਰ੍ਹਾਂ ਮੱਕੀ ਦੀ ਖੇਤੀ ਦੇ ਵਿੱਚ ਵੀ ਲੇਬਰ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਇਸ ਮਸ਼ੀਨ ਦਾ ਇਜਾਦ ਕੀਤਾ ਗਿਆ। ਡਾਕਟਰ ਸਾਹਿਬ, ਲੇਬਰ ਦੇ ਖਰਚਿਆਂ ਦੀ ਗੱਲ ਕਰੀਏ ਤਾਂ ਇਸ ਮਸ਼ੀਨ ਦੇ ਆਉਣ ਨਾਲ ਕਿਸਾਨਾਂ ਦੇ ਖਰਚੇ ਕਿੰਨੇ ਕੁ ਘਟਣਗੇ?
ਤੁਸੀਂ ਖਰਚੇ ਦਾ ਹਿਸਾਬ ਆਪਾਂ ਹੁਣ ਲਗਾ ਸਕਦੇ ਹਾਂ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 250 ਮੈਨ ਆਰ ਪ੍ਰਤੀ ਹੈਕਟੇਅਰ ਜਿਹੜਾ ਪਹਿਲਾਂ ਲੱਗਦਾ ਹੈ, ਜੇ ਆਪਾਂ ਹੱਥ ਨਾਲ ਉਹਦੇ ਤੋੜ ਕੇ ਤੇ ਉਹਦੀ ਜਿਹੜੀ ਹੈ ਮੈਨੂਅਲ ਸ਼ੈਲਿੰਗ ਜਾਂ ਥ੍ਰੈਸ਼ਰ ਵੀ ਵੈਸੇ ਪਹਿਲਾਂ ਯੂਨੀਵਰਸਿਟੀ ਨੇ ਇਜਾਦ ਕੀਤੇ ਸੀ ਵੀ ਜਿਹੜੇ ਆਪਾਂ ਜਿਹੜੇ ਭੁੱਟੇ ਨੇ ਉਹ ਤਾਂ ਹੱਥ ਨਾਲ ਤੋੜਨੇ ਨੇ, ਉਸ ਤੋਂ ਬਾਅਦ ਉਹਦੀ ਜਿਹੜੀ ਡੀ ਹਸਕਿੰਗ ਹੈ ਤੇ ਜਿਹੜੀ ਸ਼ੈਲਿੰਗ ਹੈ ਉਹ ਆਪਾਂ ਮਸ਼ੀਨ ਨਾਲ ਜਾਂ ਥ੍ਰੈਸ਼ਰ ਨਾਲ ਕਰਨੀ ਹੈ।
ਜੀ।
ਸੋ ਉਹਦੇ ਨਾਲ ਜਿਹੜਾ ਹੈ ਲੇਬਰ ਜਿਹੜੀ ਹੈ ਕਾਫੀ ਲੱਗਦੀ ਸੀ। ਹੁਣ ਉਹੀ ਕੰਮ ਜਿਹੜਾ ਹੈ ਵੀ ਇੱਕ ਘੰਟੇ 'ਚ ਜਿਵੇਂ ਜਾਂ ਐ ਕਹਿ ਲਈਏ ਵੀ 1 ਹੈਕਟੇਅਰ ਨੂੰ ਜਿਹੜੀ ਇਹ ਮੱਕੀ ਦੀ ਕੰਬਾਈਨ ਹੈ ਇਹ 4 ਘੰਟਿਆਂ 'ਚ 1 ਹੈਕਟੇਅਰ ਕੱਟ ਕੇ ਤੇ ਦਾਣੇ ਟਰਾਲੀ 'ਚ ਪਾ ਦਿੰਦੀ ਹੈ।
ਜੀ।
ਸੋ ਸਿਰਫ ਇੱਕ ਕੰਬਾਈਨ ਤੇ ਜਿਹੜਾ ਬੰਦਾ ਬੈਠਾ ਹੈ, ਡਰਾਈਵਰ ਹੈ, ਉਹਦੀ ਲੋੜ ਹੈ, ਤੇ ਜਾਂ ਫਿਰ ਜੇ ਟਰਾਲੀ 'ਚ ਪਾ ਰਹੇ ਹਾਂ ਤਾਂ ਇੱਕ ਜਿਹੜਾ ਟਰੈਕਟਰ ਟ੍ਰੇਲਰ ਦੇ ਨਾਲ ਜਾਂ ਇੱਕ ਟਰੈਕਟਰ ਦਾ ਡਰਾਈਵਰ ਹੈ। ਸੋ ਦੋ ਬੰਦੇ ਜਿਹੜੇ ਹੈ ਉਹ ਉਹਨਾਂ ਦੀ ਮਦਦ ਨਾਲ ਇਹ ਜਿਹੜੀ ਆਪਣੇ ਦਾਣੇ ਨੇ ਉਹ ਘਰ ਪਹੁੰਚ ਜਾਂਦੇ ਨੇ।
ਡਾਕਟਰ ਸਾਹਿਬ, ਇਸ ਮਸ਼ੀਨ ਨੂੰ ਜੇਕਰ ਕਿਸਾਨ ਵੀਰ ਖਰੀਦਣਾ ਚਾਹੁੰਦੇ ਨੇ ਤਾਂ ਉਹਦਾ ਪ੍ਰੋਸੀਜਰ ਕੀ ਹੈ ਤੇ ਨਾਲ ਹੀ ਇਹ ਵੀ ਦੱਸੋ ਕਿ ਕੀ ਇਹ ਮਸ਼ੀਨ ਕਿਰਾਏ ਤੇ ਵੀ ਲੈ ਸਕਦੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਭਾਗ ਦੇ ਵੱਲੋਂ?
ਸੋ ਇਸ ਤਰ੍ਹਾਂ ਲੇਬਰ ਦੀ ਕਾਫੀ ਬਚਤ ਹੁੰਦੀ ਹੈ। ਬਿਲਕੁਲ, ਇਹ ਜਿਹੜੀਆਂ ਕੰਬਾਈਨਾਂ ਕਿਰਾਏ ਤੇ ਚੱਲ ਰਹੀਆਂ ਨੇ, ਇਹਦੇ ਚ ਐਕਚੁਅਲੀ ਕੀ ਹੈ ਕਿ ਕੰਬਾਈਨ ਤੇ ਉਹੀ ਆਮ ਹੈ ਜਿਹੜੀ ਰਾਈਸ ਤੇ ਵੀਟ ਵਾਲੀ ਜਿਹੜੀ ਆਮ ਕੰਬਾਈਨ ਚੱਲਦੀ ਹੈ, ਉਹਦੇ ਅੱਗੇ ਹੈਡਰ ਲੱਗ ਜਾਂਦਾ ਹੈ, ਜਿਹੜਾ ਕਿ ਜਦੋਂ ਉਹਨੂੰ ਆਪਾਂ ਜਿਹੜੀ ਛੱਲੀਆਂ ਨੂੰ ਤੋੜ ਕੇ ਉਹ ਪਿੱਛੇ ਜਿਹੜਾ ਸਿਲੰਡਰ ਜਾਂ ਜਿਹੜਾ ਆਮ ਕੰਬਾਈਨ ਹੈ ਉਹਦੇ ਵਿੱਚ ਫੀਡ ਹੁੰਦਾ ਹੈ।
ਜੀ।
ਤੇ ਸਿਰਫ ਜਿਹੜਾ ਹੈਡਰ ਦੀ ਕਾਸਟ ਜਿਹੜੀ ਐਡੀਸ਼ਨਲ ਕਾਸਟ ਜਾਂ ਐਕਸਟਰਾ ਕਾਸਟ ਪੈਂਦੀ ਹੈ, ਤੇ ਉਹ ਹੈਡਰ ਵੀ ਹੁਣ ਦੋ ਤਰ੍ਹਾਂ ਦੇ ਅਵੇਲੇਬਲ ਨੇ ਪੰਜਾਬ 'ਚ, ਅਸੀਂ ਉਹਨਾਂ ਨੂੰ ਇਵੈਲੂਏਟ ਕਰ ਰਹੇ ਹਾਂ। ਇੱਕ ਥੋੜਾ ਜਿਹਾ ਮਹਿੰਗਾ ਹੈ, ਤਕਰੀਬਨ 4-5 ਲੱਖ ਰੁਪਏ ਦਾ ਹੈ। ਇੱਕ ਜਿਹੜਾ ਹੈ ਉਸ ਤੋਂ ਸਸਤਾ ਵੀ ਹੁਣ ਮਾਰਕੀਟ 'ਚ ਹੈ, ਜਿਹੜਾ ਕਿ 2 ਲੱਖ ਦੇ ਤਕਰੀਬਨ ਹੈ।
ਸੋ ਉਹ ਇਹਨਾਂ ਦੋਨਾਂ ਦਾ ਅਸੀਂ ਹੁਣ ਜਿਹੜਾ ਕੰਪੈਰੀਜ਼ਨ ਕਰ ਰਹੇ ਹਾਂ ਵੀ ਜੇ ਇਹਨਾਂ ਚੋਂ, ਮਤਲਬ ਦੋਨਾਂ ਚੋਂ ਵਧੀਆ ਪਰਫਾਰਮੈਂਸ ਕਿਹੜਾ ਦੇ ਰਿਹਾ ਹੈ। ਸੋ ਕੀਮਤ ਤਾਂ ਡੈਫੀਨੇਟਲੀ ਜਿਹੜੀ ਇੱਕ ਦੀ 2 ਲੱਖ ਹੈ, ਇੱਕ ਦੀ 5 ਲੱਖ ਹੈ।
ਜੀ ਡਾਕਟਰ ਸਾਹਿਬ, ਕਿਸਾਨ ਵੀਰਾਂ ਨੇ ਇਸ ਜਿਹੜੀ ਅਸੀਂ ਰਿਪੋਰਟ ਵੇਖੀ ਹੈ ਉਹਦੇ ਵਿੱਚ ਸਬਸਿਡੀ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਕੀ ਕੋਈ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਬਸਿਡੀ ਮੁਹੱਈਆ ਕਰਵਾਈ ਜਾ ਸਕਦੀ ਹੈ?
ਬਿਲਕੁਲ, ਪੰਜਾਬ ਸਰਕਾਰ ਜਿਹੜੀ ਸਬਸਿਡੀ ਮੁਹੱਈਆ ਕਰਾ ਰਹੀ ਹੈ ਇਹਦੇ ਤੇ, ਜਿਹੜੀਆਂ ਪਿੱਛੇ ਜੇ ਜਿਹੜੇ 20 ਹੈਡਰ ਪੂਰੇ ਪੰਜਾਬ 'ਚ ਦਿੱਤੇ ਗਏ ਸੀ ਸਬਸਿਡੀਆਂ ਤੇ, ਉਹ ਜ਼ਿਮੀਂਦਾਰ ਭਰਾਵਾਂ ਨੇ ਖਰੀਦੀਆਂ ਨੇ ਸਬਸਿਡੀਆਂ ਤੇ, ਸੋ ਉਹ ਵਰਤ ਰਹੇ ਨੇ ਸਬਸਿਡੀ ਤੇ। ਪਰ ਮੇਰੇ ਹਿਸਾਬ ਨਾਲ ਇਹ ਜਿਹੜੀ ਕੰਬਾਈਨ ਹੈ, ਇਹਨੂੰ ਕਸਟਮ ਹਾਇਰਿੰਗ ਬੇਸਿਸ ਤੇ ਜਾਂ ਕੋਆਪਰੇਟਿਵ ਅਦਾਰੇ ਲੈ ਲੈਣ ਤੇ ਜ਼ਿਆਦਾ ਬੈਟਰ ਹੋਏਗਾ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ ਕੋਆਪਰੇਟਿਵ ਅਦਾਰੇ ਜੇਕਰ ਇਸ ਮਸ਼ੀਨ ਨੂੰ ਲੈ ਲੈਣ ਤਾਂ ਸੌਖਾ ਹੋਵੇਗਾ, ਤਾਂ ਕਿ ਕਿਸਾਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸ਼ੀਨ ਨੂੰ ਖਰੀਦ ਤਾਂ ਨਹੀਂ ਸਕਦੇ ਪਰ ਇਸ ਨੂੰ ਕਿਰਾਏ ਤੇ ਲੈ ਸਕਦੇ ਨੇ। ਤਾਂ ਕੀ ਇਹ ਅਜਿਹੀ ਯੋਜਨਾ ਕੋਈ ਏਜੰਡੇ ਤੇ ਹੈ ਸਰਕਾਰ ਦੇ ਜਾਂ ਫਿਰ ਖੇਤੀਬਾੜੀ ਯੂਨੀਵਰਸਿਟੀ ਤੇ?
ਬਿਲਕੁਲ ਜੀ, ਬਿਲਕੁਲ। ਹਾਂ, ਸਰਕਾਰ ਤੇ ਕਾਫੀ ਉੱਤੇ ਤਰਜੀਹ ਦੇ ਰਹੀ ਹੈ ਕਿ ਇਹਨੂੰ ਜਿਹੜੇ ਹੈ ਜਿੰਨੀਆਂ ਵੀ ਮਸ਼ੀਨਾਂ ਹੁਣ ਨਵੀਆਂ ਆ ਰਹੀਆਂ ਨੇ ਵੀ ਉਹਨੂੰ ਕਸਟਮ ਹਾਇਰਿੰਗ ਬੇਸਿਸ ਤੇ ਜਾਂ ਜਿਹੜੇ ਕੋਆਪਰੇਟਿਵ ਅਦਾਰੇ ਨੇ ਉਹ ਇਹਨੂੰ ਖਰੀਦਣ, ਪਿੰਡਾਂ 'ਚ ਕੋਆਪਰੇਟਿਵ ਸੁਸਾਇਟੀਆਂ ਨੇ। ਸੋ ਜਿੰਨੀਆਂ ਵੀ ਨਵੀਆਂ ਮਸ਼ੀਨਾਂ ਆ ਰਹੀਆਂ ਨੇ, ਜਿਵੇਂ ਤੁਸੀਂ ਦੇਖਿਆ ਹੋਣਾ ਲੇਜ਼ਰ ਲੈਵਲਰ ਬੜਾ ਮਸ਼ਹੂਰ ਹੋਇਆ ਪੰਜਾਬ 'ਚ, ਉਹ ਸਿਰਫ ਕਸਟਮ ਹਾਇਰਿੰਗ ਬੇਸਿਸ ਤੇ ਜਾਂ ਕੋਆਪਰੇਟਿਵ ਅਦਾਰਿਆਂ ਨੇ ਖਰੀਦੇ ਤਾਂ ਹੀ ਉਹ ਕਾਮਯਾਬ ਹੋਈ ਮਸ਼ੀਨ। ਸੋ ਜਿਹੜਾ ਹੈ ਇਹ ਇੱਕ ਬੜਾ ਵਧੀਆ ਸਸਤਾ ਤੇ ਸਿੰਪਲ ਤੇ ਟਿਕਾਊ ਜ਼ਿਮੀਂਦਾਰ ਲਈ ਜਿਹੜਾ ਤਰੀਕਾ ਹੈ ਵੀ ਮਸ਼ੀਨਾਂ ਨੂੰ, ਇੰਨੀਆਂ ਮਹਿੰਗੀਆਂ ਮਸ਼ੀਨਾਂ ਜਿਹੜੀਆਂ ਖਰੀਦਣੀਆਂ ਬੜੀਆਂ ਔਖੀਆਂ ਨੇ ਜ਼ਿਮੀਂਦਾਰਾਂ ਲਈ। ਸੋ ਜੇ ਉਹ ਇਹਨਾਂ ਕਸਟਮ ਹਾਇਰਿੰਗ ਬੇਸਿਸ ਤੇ ਜਾਂ ਜਿਹੜੇ ਕੋਆਪਰੇਟਿਵ ਅਦਾਰਿਆਂ ਦੇ ਥਰੂ ਵਰਤਣ ਤਾਂ ਜ਼ਿਆਦਾ ਵਧੀਆ ਹੋਏਗਾ।
ਡਾਕਟਰ ਸਾਹਿਬ, ਸਾਡੇ ਨਾਲ ਇੱਕ ਕਾਲਰ ਜੁੜੇ ਨੇ ਸਰਹੰਦ ਤੋਂ ਬਲਜਿੰਦਰ ਸਿੰਘ। ਬਲਜਿੰਦਰ ਜੀ, ਕੀ ਸਵਾਲ ਹੈ ਤੁਹਾਡਾ?
ਜਿਹੜੀ ਮਸ਼ੀਨ ਹੈ ਮੱਕੀ ਵਾਲੀ, ਇਹ ਮੱਕੀ ਦੇ ਦਾਣਿਆਂ ਨੂੰ ਹੋਰ ਚੰਗਾ ਬੈਟਰ ਬਣਾਉਂਦੀ ਹੈ? ਜੇ ਬਣਾਉਂਦੀ ਹੈ ਤੇ ਕਿਵੇਂ ਬਣਾਉਂਦੀ ਹੈ?
ਡਾਕਟਰ ਸਾਹਿਬ, ਬਲਜਿੰਦਰ ਜੀ ਸਵਾਲ ਕਰਦੇ ਨੇ ਕਿ ਕੀ ਮਸ਼ੀਨ ਦੀ ਕਟਾਈ ਦੇ ਨਾਲ ਲੇਬਰ ਦੇ ਮੁਕਾਬਲਤਨ ਕੋਈ ਮੱਕੀ ਦੀ ਕੁਆਲਿਟੀ ਦੇ ਵਿੱਚ ਫਰਕ ਪੈਂਦਾ?
ਨਹੀਂ, ਕੁਆਲਿਟੀ ਦਾ ਜੇ ਇਸ ਤਰ੍ਹਾਂ ਕਹਿ ਸਕਦੇ ਹਾਂ ਵੀ ਜਿਹੜੀ ਟੁੱਟ ਭੱਜ ਹੈ ਦਾਣਿਆਂ ਦੀ ਉਹ ਇਹਦੇ 'ਚ ਘਟਾਈ ਜਾ ਸਕਦੀ ਹੈ, ਤੇ ਜਿਹੜੀ ਬਾਕੀ ਜੇ ਕੁਆਲਿਟੀ ਆਪਾਂ ਕਹੀਏ ਵੀ ਕੋਈ ਉਹਨੂੰ ਕੋਈ ਗ੍ਰੇਡਿੰਗ ਕਰ ਦਿੰਦੀ ਹੈ ਜਾਂ ਕੋਈ ਉਹਦੇ ਤੇ ਕੋਈ ਹੋਰ ਕੁਝ ਕੋਟਿੰਗ ਕਰ ਦਿੰਦੀ ਹੈ, ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਬਸ ਇਹ ਆ ਵੀ ਇਹਦੇ 'ਚ ਜਿਹੜੀ ਟੁੱਟ ਭੱਜ ਦਾਣਿਆਂ ਦੀ ਉਹ ਇਹਦੇ 'ਚ ਘੱਟ ਹੁੰਦੀ ਹੈ, ਤਾਂ ਆਪਾਂ ਕਹਿ ਸਕਦੇ ਹਾਂ ਵੀ ਕੁਆਲਿਟੀ ਉਹਦੀ ਬੈਟਰ ਹੈ।
ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਤੁਸੀਂ ਮੱਕੀ ਦੀ ਖੇਤੀ ਦਾ ਕੀ ਸਕੋਪ ਮੰਨਦੇ ਹੋ?
ਪੰਜਾਬ 'ਚ ਮੱਕੀ ਦੀ ਜਿਹੜੀ ਹੁਣ ਖੇਤੀ ਹੈ ਉਹ ਰਕਬਾ ਜਿਹੜਾ ਹੈ ਉਹ ਵੱਧ ਰਿਹਾ ਹੈ ਪੰਜਾਬ 'ਚ। ਜਿਵੇਂ ਕਿ ਪਿਛਲੇ ਸਾਲਾਂ 'ਚ ਤਕਰੀਬਨ 1.2 ਜਾਂ 3 ਲੱਖ ਹੈਕਟੇਅਰ ਸੀ, ਉਹ ਵੱਧ ਕੇ ਹੁਣ 1.5 ਲੱਖ ਹੈਕਟੇਅਰ ਆ ਗਿਆ ਹੈ ਤੇ ਹੋਰ ਵੀ ਅੱਗੇ ਵਧਣ ਦੀ ਸੰਭਾਵਨਾ ਹੈ, ਕਿਉਂਕਿ ਜਿਵੇਂ ਜਿਵੇਂ ਮੱਕੀ ਦਾ ਜਿਹੜੇ ਆਪਰੇਸ਼ਨ ਨੇ ਮੈਕਨਾਈਜੇਸ਼ਨ ਹੋ ਰਿਹਾ ਹੈ, ਈਵਨ ਸਰਕਾਰ ਡਰਾਇਰ ਵੀ ਲਗਾ ਰਹੀ ਹੈ, ਕਾਫੀ 2-3 ਥਾਵਾਂ ਤੇ ਲੱਗ ਗਏ ਨੇ, 4-5 ਥਾਵਾਂ ਤੇ ਇਹਨਾਂ ਦਾ ਪ੍ਰੋਵੀਜ਼ਨ ਹੈ ਲਗਾਉਣ ਦਾ। ਸੋ ਡਰਾਇਰ ਵੀ ਇੱਕ ਇੰਪੋਰਟੈਂਟ ਹੈ ਇਹਦੇ ਲਈ। ਸੋ ਇਸ ਤਰ੍ਹਾਂ ਸੰਭਾਵਨਾ ਕਾਫੀ ਹੈ ਵੀ ਜਿਹੜਾ ਏਰੀਆ ਇਹਦੇ ਮੱਕੀ ਥੱਲੇ ਆਉਣ ਦੀ, ਵਧਣ ਦੀ ਸੰਭਾਵਨਾ ਹੈ।
ਡਾਕਟਰ ਸਾਹਿਬ, ਸਰਕਾਰ ਦੇ ਵੱਲੋਂ ਮੱਕੀ ਦੀ ਖੇਤੀ ਦੇ ਲਈ ਸਬਸਿਡੀ ਮੁਹੱਈਆ ਕਰਵਾਈ ਜਾ ਰਹੀ ਹੈ, ਬੀਜਾਂ ਦੇ ਲਈ ਸਬਸਿਡੀ ਮੁਹੱਈਆ ਕਰਵਾਈ ਜਾ ਰਹੀ ਹੈ, ਪਰ ਬਾਵਜੂਦ ਪੰਜਾਬ ਦੇ ਵਿੱਚ ਮੱਕੀ ਦੀ ਖੇਤੀ ਜ਼ਿਆਦਾ ਨਹੀਂ ਹੋ ਰਹੀ, ਕਾਰਨ ਕੀ ਮੰਨਦੇ ਹੋ?
ਨਹੀਂ, ਹੁਣ ਵੱਧ ਰਿਹਾ ਹੈ ਏਰੀਆ, ਕਿਉਂਕਿ ਵੈਰਾਈਟੀਆਂ ਵੀ ਆ ਰਹੀਆਂ ਨੇ ਜਿਹੜੀਆਂ ਕਿ ਈਲਡ ਜ਼ਿਆਦਾ ਦੇਣ ਵਾਲੀਆਂ ਵੈਰਾਈਟੀਆਂ, ਹਾਈਬ੍ਰਿਡਸ ਨੇ ਜਾਂ ਹੋਰ ਵੈਰਾਈਟੀਆਂ ਜਿਹੜੀਆਂ ਉਹ ਯੂਨੀਵਰਸਿਟੀ ਵੱਲੋਂ ਵੀ ਈਜਾਦ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਇਹ ਸੰਭਾਵਨਾ ਇਹ ਕੀਤੀ ਜਾ ਰਹੀ ਹੈ ਕਿ ਮੱਕੀ ਦੇ ਥੱਲੇ ਏਰੀਆ ਵਧਣ ਦੀ ਸੰਭਾਵਨਾ ਹੈ, ਵੈਰਾਈਟੀਆਂ ਨੇ, ਮੈਕਨਾਈਜੇਸ਼ਨ ਹੈ ਤੇ ਸਰਕਾਰ ਵੱਲੋਂ ਸਬਸਿਡੀਆਂ ਨੇ। ਸੋ ਇਹ ਦੋ ਤਿੰਨ ਕਾਰਨ ਨੇ ਜਿਹੜੇ ਕਿ ਲਗਾਤਾਰ ਆ ਰਹੇ ਨੇ ਸਾਹਮਣੇ। ਸੋ ਲੱਗਦਾ ਹੈ ਵੀ ਏਰੀਆ ਇਹਦੇ ਥੱਲੇ ਵਧੇਗਾ ਮੱਕੀ ਥੱਲੇ।
ਡਾਕਟਰ ਸਾਹਿਬ, ਵਾਪਸ ਮਸ਼ੀਨ ਦੀ ਗੱਲਬਾਤ ਤੇ ਆਉਣੇ ਆ। ਰਵਾਇਤੀ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਨਾਲੋਂ ਇਸ ਮਸ਼ੀਨ ਦੀ ਟੈਕਨੀਕ ਦਾ ਕਿੰਨਾ ਕੁ ਫਰਕ ਆ?
ਜਿਹੜਾ ਤਕਨੀਕ ਮੈਂ ਪਹਿਲਾਂ ਦੱਸਿਆ ਵੀ ਜਿਹੜਾ ਇਹਦੇ ਅੱਗੇ ਹੈਡਰ ਲੱਗਿਆ ਹੈ ਸਿਰਫ ਉਹੀ ਬਦਲਿਆ ਗਿਆ ਹੈ। ਜਿਹੜੇ ਰਾਈਸ ਤੇ ਵੀਟ ਵਾਲੇ ਜਿਹੜੇ ਹੈਡਰ ਨੇ ਜਾਂ ਉਹ ਰੀਲ, ਆਪਾਂ ਰੀਲ ਟਾਈਪ ਉਹਨੂੰ ਕਟਰ ਬਾਰ ਕਹਿ ਦਿੰਦੇ ਆ, ਉਹ ਥੋੜੇ ਅਲੱਗ ਤਰ੍ਹਾਂ ਦੇ ਨੇ।
ਜੀ
ਇਹ ਜਿਹੜਾ ਹੈ ਇਹਨੂੰ ਮੱਕੀ ਦੇ ਸਪੈਸ਼ਲ ਬਣਾਇਆ ਗਿਆ ਹੈ। ਦੋ ਤਰ੍ਹਾਂ ਦੇ ਨੇ ਇਹ ਵੀ ਹੁਣ ਅੱਗੇ, ਇੱਕ ਤਾਂ ਕਹਿੰਦੇ ਨੇ ਸਨੈਪਰ ਟਾਈਪ ਜਿਹਨੂੰ ਕਹਿੰਦੇ ਨੇ, ਚੇਨਸ ਲੱਗੀਆਂ ਨੇ ਉੱਤੇ, ਸਨੈਪਸ ਲੱਗੇ ਨੇ ਤੇ ਉਹ ਮੱਕੀ ਦੇ ਭੁੱਟੇ ਨੂੰ ਉੱਥੋਂ ਪਲਾਂਟ ਨਾਲੋਂ ਉਖਾੜ ਕੇ ਤੇ ਅੰਦਰ ਉਹਦੇ ਚ ਕਨਵੇਅਰ ਰਾਹੀਂ ਸਿਲੰਡਰ ਦੇ ਵਿੱਚ ਭੇਜ ਦਿੰਦੇ ਨੇ। ਤੇ ਇੱਕ ਜਿਹੜੇ ਦੂਜੇ ਹੁਣ ਜਿਹੜੇ ਸਸਤੇ, ਮੈਂ ਦੋ ਤਰ੍ਹਾਂ ਦੇ ਜਿਵੇਂ ਤੁਹਾਨੂੰ ਦੱਸੇ ਸੀ, ਜਿਹੜਾ ਦੂਸਰਾ ਸਸਤੇ ਟਾਈਪ ਵਾਲੇ ਨੇ ਜਾਂ ਥੋੜੇ ਪਹਿਲੇ ਹੈਡਰ ਨਾਲੋਂ ਸਸਤੇ ਨੇ, ਉਹ ਰੀਲ ਟਾਈਪ ਹੀ ਨੇ, ਪਰ ਰਾਈਸ ਤੇ ਜਿਹੜਾ ਵੀਟ ਤੇ ਲੱਗਦਾ ਹੈ ਉਹਦੇ ਨਾਲ ਉਹਦਾ ਫਰਕ ਹੈ।
ਜੀ ਡਾਕਟਰ ਜੀ
ਸੋ ਹੈਗੇ ਸਪੈਸ਼ਲ ਨੇ ਦੋਨੇ, ਪਰ ਥੋੜਾ ਜਿਹਾ ਮਤਲਬ ਸਿਰਫ ਫਰਕ ਹੈਡਰ 'ਚ ਹੀ ਆ, ਬਾਕੀ ਪਿੱਛੇ ਜਿਹੜੀ ਮਸ਼ੀਨ ਆ ਉਹ ਸੇਮ ਆ। ਸਿਰਫ ਥੋੜੀ ਬਹੁਤ ਐਡਜਸਟਮੈਂਟ ਦੀ ਲੋੜ ਹੁੰਦੀ ਹੈ, ਜਿਵੇਂ ਕਿ ਚੱਕਰ ਥੋੜੇ ਜਿਹੇ ਘਟਾਉਣੇ ਪੈਂਦੇ ਨੇ ਜਾਂ ਜਿਹੜੀ ਥੱਲੇ ਜਾਲੀ ਲੱਗੀ ਹੈ ਜਾਂ ਕਨਕੇਵ ਲੱਗੀ ਹੈ ਉਹਦੇ ਥੋੜੀ ਵਿੱਥ ਜ਼ਿਆਦਾ ਹੋਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਥੋੜੀ ਜਿਹੀ ਐਡਜਸਟਮੈਂਟ ਕਰਕੇ ਜਿਹੜੀ ਹੈ ਉਹ ਆਮ ਮਸ਼ੀਨ ਜਿਹੜੀ ਆਮ ਕੰਬਾਈਨ ਹੈ ਉਹਨੂੰ ਮੱਕੀ ਤੇ ਵਰਤਿਆ ਜਾ ਸਕਦਾ ਹੈ।
ਜੀ ਜੀ ਕਹਿਣ ਦਾ ਭਾਵ ਕਿ ਰਵਾਇਤੀ ਮਸ਼ੀਨਾਂ ਦੇ ਨਾਲੋਂ ਥੋੜ੍ਹੀ ਜਿਹੀ ਐਡਜਸਟਮੈਂਟ ਕਰਨੀ ਪੈਂਦੀ ਹੈ ਤੇ ਉਸੇ ਤਰ੍ਹਾਂ ਇਹ ਵਰਕ ਕਰਦੀ ਹੈ। ਚਰਚਾ ਜਾਰੀ ਰੱਖਾਂਗੇ ਡਾਕਟਰ ਸਾਹਿਬ, ਫਿਲਹਾਲ ਰੁਕਦੇ ਹਾਂ ਛੋਟੇ ਜਿਹੇ ਬ੍ਰੇਕ ਦੇ ਲਈ, ਜਲਦ ਵਾਪਸ ਆਵਾਂਗੇ।